ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਕਰਦੇ ਹਾਂ, ਪਹੁੰਚੇ ਹਾਂ ਗੁਰਦੁਆਰਾ ਤੰਬੂ ਸਾਹਿਬ ਨਨਕਾਣਾ ਸਾਹਿਬ। ਇਹ ਉਹ ਪਾਵਨ ਸਥਾਨ ਹੈ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਸੱਚਾ ਸੌਦਾ ਕਰਕੇ 20 ਰੁਪਏ ਦਾ ਲੰਗਰ ਛਕਾ ਕੇ ਵਾਪਸ ਆਏ ਤੇ ਇੱਥੇ ਇੱਕ ਵਣ ਦਾ ਦਰਖਤ ਸੀ, ਉਹਦੇ ਥੱਲੇ ਆ ਕੇ ਬਿਰਾਜ ਗਏ। ਇੱਥੋਂ ਭਾਈ ਬਾਲਾ ਜੀ ਫਿਰ ਘਰ ਵਾਪਸ ਗਏ ਤੇ ਇੱਥੇ ਹੀ ਉਹਨਾਂ ਦੇ ਪਿਤਾ ਜੀ ਫਿਰ ਪਹੁੰਚੇ ਸਨ ਮਿਲਣ ਵਾਸਤੇ, ਮਾਤਾ ਜੀ ਪਹੁੰਚੇ ਸਨ। ਸਤਿਗੁਰੂ ਇਸ ਪਾਵਨ ਸਥਾਨ ਤੇ ਬਿਰਾਜ ਗਏ ਸਨ ਤੇ ਇਹ ਵਣ ਜਿਹੜਾ ਹੈ, ਇਹ ਤੰਬੂ ਵਰਗਾ ਸੀ। ਇਸ ਕਰਕੇ ਇਸ ਪਾਵਨ ਦਾ ਸਥਾਨ ਨਾਮ ਜਿਹੜਾ ਹੈ ਗੁਰਦੁਆਰਾ ਤੰਬੂ ਸਾਹਿਬ ਪੈ ਗਿਆ। ਤਾਂ ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਿਰਾਜੇ ਸਨ ਵਣ ਦੇ ਦਰਖਤ ਦੇ ਥੱਲੇ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ। ਬਹੁਤ ਵੱਡਾ ਗੁਰਦੁਆਰਾ ਸਾਹਿਬ ਨਵਾਂ ਬਣ ਰਿਹਾ, ਆਹ ਇਮਾਰਤ ਨਵੀਂ ਬਣ ਰਹੀ ਹੈ ਦਰਬਾਰ ਸਾਹਿਬ ਦੀ, ਅਜੇ ਸੇਵਾ ਕਾਰ ਸੇਵਾ ਚੱਲ ਰਹੀ ਹੈ। ਤਾਂ ਆਪਾਂ ਪੁਰਾਤਨ ਜਗ੍ਹਾ ਦੇ ਦਰਬਾਰ ਸਾਹਿਬ ਦੇ ਸਾਰੇ ਆਪਾਂ ਦਰਸ਼ਨ ਕਰਦੇ ਹਾਂ। ਆਓ, ਸਿੱਖ ਸੰਗਤਾਂ ਦਾ ਇਕੱਠ, ਤੁਹਾਨੂੰ ਦਰਸ਼ਨ ਕਰਾਉਣੇ ਆ। ਗੁਰਦੁਆਰਾ ਤੰਬੂ ਸਾਹਿਬ ਨਨਕਾਣਾ ਸਾਹਿਬ, ਇਹ ਤਕਰੀਬਨ ਗੁਰਦੁਆਰਾ ਸਾਹਿਬ ਤੋਂ ਅੱਧਾ ਪੌਣਾ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਆਪਣਾ ਗੰਨੇ ਦਾ ਰਸ ਜਿਹੜਾ ਉਹ ਛਕਾਇਆ ਜਾ ਰਿਹਾ ਸੰਗਤ ਨੂੰ। ਤੇ ਆਹ ਜਿਹੜੀ ਨਵੀਂ ਇਮਾਰਤ ਬਣ ਰਹੀ ਹੈ, ਉਹਦੇ ਦਰਸ਼ਨ ਕਰੋ। ਤੇ ਹੁਣ ਆਪਾਂ ਚੱਲਦੇ ਆਂ ਅੱਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬੇਬੇ ਨਾਨਕੀ ਲੰਗਰ ਹਾਲ ਇਧਰਲੇ ਪਾਸੇ ਬਣਿਆ ਹੋਇਆ ਹੈ। ਤੇ ਦਰਬਾਰ ਸਾਹਿਬ ਬਹੁਤ ਹੀ ਜਗ੍ਹਾ ਵਧੀਆ ਬਣੀ ਹੋਈ ਹੈ। ਕਾਰ ਸੇਵਾ ਵਾਲੇ ਬਾਬੇ, ਗੁਰੂ ਕਾ ਬਾਗ ਅੰਮ੍ਰਿਤਸਰ, ਉੱਥੋਂ ਵਾਲੇ ਕਾਰ ਸੇਵਾ ਬਾਬਾ ਸਤਨਾਮ ਸਿੰਘ ਜੀ ਉਹ ਕਰਵਾ ਰਹੇ ਨੇ। ਇਹ ਪਵਿੱਤਰ ਸਥਾਨ ਹੈ ਜਿੱਥੇ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰ ਰਹੇ ਹਾਂ, ਬੁੰਗਾ ਆਪ ਤੰਬੂ ਸਾਹਿਬ। ਤੇ ਇੱਧਰ ਲੰਗਰ ਹਾਲ ਹੈ ਤੇ ਇੱਧਰ ਇਹ ਪੁਰਾਤਨ ਜਿਹੜਾ ਗੁਰਦੁਆਰਾ ਸਾਹਿਬ, ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਕਿਉਂਕਿ ਨਵਾਂ ਦਰਬਾਰ ਸਾਹਿਬ ਬਣ ਰਿਹਾ, ਪੁਰਾਤਨ ਇਹ ਹੈ ਛੋਟਾ ਸਥਾਨ। ਆਓ ਉੱਥੇ ਤੁਹਾਨੂੰ ਦਰਸ਼ਨ ਕਰਾਉਣੇ ਆ। ਸੰਗਤਾਂ ਦਰਸ਼ਨ ਕਰ ਰਹੀਆਂ। ਗੁਰਦੁਆਰਾ ਤੰਬੂ ਸਾਹਿਬ, ਨਨਕਾਣਾ ਸਾਹਿਬ ਪਾਕਿਸਤਾਨ, ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਦੂਰੀ ਤੇ ਜਨਮ ਸਥਾਨ ਤੋਂ ਇਹ ਪਾਵਨ ਸਥਾਨ ਹੈ। ਆਓ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਤੇ ਆਪਾਂ ਦਰਸ਼ਨ ਕਰਦੇ ਹਾਂ ਪਾਵਨ ਸਥਾਨ ਦੇ, ਗੁਰਦੁਆਰਾ ਤੰਬੂ ਸਾਹਿਬ। ਆਹ ਪੁਰਾਤਨ ਸਥਾਨ ਹੈ, ਇਹ ਦਰਸ਼ਨ ਕਰ ਰਹੇ ਹਾਂ। ਅੱਗੇ ਸਰਾਵਾਂ ਬਣੀਆਂ ਹੋਈਆਂ ਤੇ ਇਹ ਪਾਵਨ ਸਥਾਨ ਹੈ ਗੁਰਦੁਆਰਾ ਤੰਬੂ ਸਾਹਿਬ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਹੀ ਵਣ ਦੇ ਦਰਖਤ ਦੇ ਥੱਲੇ ਬਿਰਾਜੇ ਸਨ। ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਵਣ ਦੇ, ਜਿੱਥੇ ਗੁਰੂ ਸਾਹਿਬ ਜੀ ਬੈਠੇ ਸਨ।
ਉਹ ਵੀ ਬਾਹਰ ਲਿਖਿਆ ਹੋਇਆ ਵੀ ਹਜੇ ਵੀ ਉਹ ਦਰਖਤ ਜਿਹੜਾ ਹੈ ਉਹ ਮੌਜੂਦ ਹੈ ਤੇ ਤੰਬੂ ਵਰਗਾ ਹੋਣ ਕਰਕੇ ਇਸ ਦਾ ਸਥਾਨ ਦਾ ਨਾਮ ਪਿਆ ਹੈ ਗੁਰਦੁਆਰਾ ਤੰਬੂ ਸਾਹਿਬ ਨਨਕਾਣਾ ਸਾਹਿਬ। ਆਓ ਦਰਸ਼ਨ ਕਰੀਏ, ਮੱਥਾ ਟੇਕੀਏ। ਪਾਲਕੀ ਸਾਹਿਬ ਸੁਸ਼ੋਭਿਤ ਹੈ। ਧੰਨ ਗੁਰੂ ਨਾਨਕ ਸਾਹਿਬ ਦੀ ਜਗ੍ਹਾ 'ਚ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸੁਭਾਇਮਾਨ ਨੇ। ਆਓ ਆਪਾਂ ਦਰਸ਼ਨ ਕਰੋ। ਮੈਂ ਵੀ ਮੱਥਾ ਟੇਕ ਲਾਂ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਆਪਾਂ ਇਤਿਹਾਸ ਸੁਣੀਏ। ਬਾਬਾ ਜੀ ਇਤਿਹਾਸ ਦੱਸ ਰਹੇ ਆ, ਇਤਿਹਾਸ ਦੱਸ ਰਹੇ ਬਾਬਾ ਜੀ, ਆਪਾਂ ਇਤਿਹਾਸ ਸੁਣੀਏ ਤੇ ਉਸ ਤੋਂ ਬਾਅਦ ਆਪਾਂ ਫੇਰ
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ,
ਦਰਸ਼ਨ ਕਰਾਂਗੇ।
ਗੱਜ ਵੱਜ ਕੇ ਫਤਿਹ ਦੀ ਭਵਾਨ ਜੀ ਬਖਸ਼ ਦੀ ਵਾਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ, ਉਹਨਾਂ ਨੂੰ ਖਾਲਸਾ ਸਾਜਨਾ ਦਿਵਸ ਜੀ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਪਵਿੱਤਰ ਸਥਾਨ ਤੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੂੰ 20 ਰੁਪਏ ਦੇ ਕੇ ਸੱਚਾ ਸੌਦਾ ਕਰਨ ਤੋਰਿਆ ਸੀ ਮੰਡੀ ਚੁਣਕਾਣਾ। ਫਰੂਕਾਬਾਦ ਦੇ ਨਾਲ ਲੈਂਦੀ ਸੀ, ਛੋਟਾ ਜਿਹਾ ਪਿੰਡ ਹੁੰਦਾ ਸੀ, ਉੱਥੇ ਮੰਡੀ ਲੱਗਦੇ ਸਨ। ਤੇ ਉਹ ਜਦੋਂ ਉੱਥੇ ਟੋਰਿਆ ਤਾਂ ਉਹਨੂੰ 20 ਰੁਪਏ ਦੇ ਕੇ ਤੇ ਉੱਥੇ ਸੱਚਾ ਸੌਦਾ ਕੀਤੀ ਗੁਰੂ ਨਾਨਕ ਸਾਹਿਬ ਨੇ। ਵੇਖਿਆ ਤੇ ਗਰੀਬ ਲੋਕ ਤਿੰਨ ਫੈਮਲੀਆਂ ਰਹਿੰਦੇ ਸਨ ਤੇ ਉਹਨੂੰ ਗੁਰੂ ਨਾਨਕ ਸਾਹਿਬ ਵੇਖਿਆ ਕਿ ਜ਼ਰੂਰਤਮੰਦ ਨੇ, ਉਹ ਤਾਂ ਸੱਚਾ ਸੌਦਾ ਕਰਨ ਟੋਰਿਆ ਸੀ। ਜਦੋਂ ਉੱਥੇ ਚਲੇ ਗਏ ਤੇ ਉਹਨਾਂ ਨੇ ਲੰਗਰ ਛਕਾਉਣ ਲੱਗ ਪਏ, ਤਕਰੀਬਨ 3 ਮਹੀਨੇ ਰਹਿ ਕੇ ਆਏ। ਜਦੋਂ ਵਾਪਸੀ ਉੱਥੇ ਪਰਿਵਾਰ ਨੂੰ ਮਿਲਣ ਆਏ ਤੇ ਪਿਤਾ ਕਲਿਆਣ ਦਾਸ ਨੇ ਤੇ ਕਹਿਣਾ ਕਿ 20 ਰੁਪਏ ਦਿੱਤੇ ਸੀ ਤੇ ਸੱਚਾ ਸੌਦਾ ਉਹਨੂੰ ਭੇਜਿਆ ਸੀ ਕਿ ਸੌਦਾ ਕਰਕੇ ਆਓ। ਉਹਨਾਂ ਤੇ ਹਿਸਾਬ ਕਿਤਾਬ ਲੈਣਾ। ਉਸ ਟਾਈਮ 20 ਰੁਪਏ ਦੀ ਕਰੋੜਾਂ ਰੁਪਏ ਔਕਾਤ ਸੀ। 20 ਰੁਪਏ ਦੇ ਬਹੁਤ ਕੁਛ ਸੀ ਗੁਰੂ ਨਾਨਕ ਸਾਹਿਬ ਦੌਰ ਤੇ। ਜਦੋਂ ਵਾਪਸੀ ਦੇ ਪਰਿਵਾਰ ਨੂੰ ਮਿਲਣ ਆਏ ਤੇ ਪੁੱਛਣਾ ਤਾਂ ਫਿਰ ਉਹ ਆ ਕੇ ਉਹ ਕਹਿ ਨਹੀਂ ਸਕਦੇ ਸਨ ਕਿ ਮੈਂ ਉੱਥੇ ਲੰਗਰ ਛਕਾਇਆ। ਉਹਨੂੰ ਥੋੜ੍ਹਾ ਜਿਹਾ ਡਾਂਟਿਆ ਵੀ ਸੀ, ਚੰਡ ਪਈ ਸੀ ਉਹਨੂੰ। ਫਿਰ ਆ ਕੇ ਇੱਥੇ ਦਰਖਤ ਹੁਣ ਵੀ ਮੌਜੂਦ ਹੈ, ਜਿਹਦਾ ਦਰਖਤ ਦਾ ਨਾਂ ਹੀ ਵਣ ਹੈ।
ਉੱਥੇ ਆ ਕੇ ਗੁਰੂ ਨਾਨਕ ਸਾਹਿਬ ਜੀ ਆ ਕੇ ਫਿਰ ਪਿਤਾ ਤੋਂ ਡਰ ਕੇ ਉੱਥੇ ਬੈਠੇ ਸਨ, ਜਿੱਦਾਂ ਅੱਜ ਹੀ ਉਹ ਦਰਖਤ ਹੈਗੀ ਆ। ਉਹ ਤੋਂ ਫਿਰ ਬੀਬੀ ਨਾਨਕੀ ਆਏ ਤੇ ਉੱਥੋਂ ਸੁਲਤਾਨਪੁਰ ਲੈ ਗਏ ਸੀ। ਤੇ ਗੁਰੂ ਘਰ ਦਾ ਇਤਿਹਾਸ ਹੈਗਾ। ਸਾਡੀ ਸੰਗਤ ਦੇਸ਼ ਵਿਦੇਸ਼ਾਂ ਤੋਂ ਹੀ ਸੰਗਤ ਆਏ ਹਨ ਤੇ ਸਾਰੀ ਸੰਗਤਾਂ ਨੂੰ ਜੀ ਆਇਆਂ ਨੂੰ ਆਖਦਾ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਣ ਦਾ ਦਰਖਤ ਕਿੱਥੇ ਹੈ?
ਉਹ ਦਰਬਾਰ ਸਾਹਿਬ ਜਿਹੜੇ ਹੈਗੇ, ਹਾਂਜੀ। ਦਰਬਾਰ ਸਾਹਿਬ ਜਿਹੜੇ ਹੈਗੇ, ਉਹਦੇ ਬਿਲਕੁਲ ਸਾਹਮਣੇ।
ਹਾਂਜੀ। ਠੀਕ ਹੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਤੁਹਾਨੂੰ ਬਾਬਾ ਜੀ ਨੇ ਵੀ ਇਤਿਹਾਸ ਸੁਣਾਇਆ, ਆਪਦੇ ਸਾਹਮਣੇ ਪੇਸ਼ ਕਰਨ ਲੱਗਾ। ਜਦੋਂ 20 ਰੁਪਏ ਦੇ ਕੇ ਚੂਹੜਕਾਣੇ ਦੀ ਮੰਡੀ 'ਚ ਸੱਚਾ ਸੌਦਾ ਕਰਨ ਲਈ ਭੇਜਿਆ, ਉਸ ਟਾਈਮ ਨੂੰ ਲੈ ਕੇ ਕਵਿਤਾ ਲਿਖੀ ਆ। ਮਾਂ ਬੀਬੀ ਨਾਨਕੀ ਚਪੇੜ ਮਾਰੀ ਤੇ ਪਿਓ ਧੀ ਦੇ ਜਵਾਬ ਸਾਡਾ ਆਪਦੇ ਸਾਹਮਣੇ ਪੇਸ਼ ਕਰਦਾ। ਸੁੱਖਾ ਸੁੱਖ ਦੀ ਨੂੰ ਬਾਬਲਾ ਵੇ ਆਹ ਦਿਨ ਆਏ, ਹੋਏ ਚਾਅ ਵੀ ਨਾ ਪੂਰੇ ਅਜੇ ਲਾਡ ਨਾ ਲਡਾਏ। ਤੈਨੂੰ ਇਹਦੇ ਬਾਰੇ ਭੋਰਾ ਵੀ ਨਾ ਸਾਰ ਬਾਬਲਾ, ਕਿਹੜੀ ਗੱਲ ਤੋਂ ਦਿੱਤੀਆਂ ਚਪੇੜਾਂ ਅੱਜ ਮਾਰ ਬਾਬਲਾ। ਤੁਹਾਨੂੰ ਪਤਾ ਹੀ ਆ ਭੈਣ ਤੇ ਭਰਾ ਦਾ ਕਿੰਨਾ ਨਜ਼ਦੀਕ ਰਿਸ਼ਤਾ ਹੁੰਦਾ।
ਵਾਹਿਗੁਰੂ, ਵਾਹਿਗੁਰੂ।
ਜਾਣੇ ਧਿਆਨ ਕਿਛ ਕਰਮ ਨਾ ਜਾਣਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜੇ ਮੈਂ ਸਾਰ ਨਾ ਜਾਣਾ ਤੇਰੀ, ਉਹ ਸਭ ਤੇ ਵੱਡਾ ਸਤਿਗੁਰ ਨਾਨਕ।
ਵਾਹਿਗੁਰੂ, ਵਾਹਿਗੁਰੂ।
ਜਿਹਨੇ ਕਰ ਰਾਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਾਰ ਸੇਵਾ ਵਾਲੇ ਬਾਬਾ ਜੀ ਇੱਥੇ ਸੇਵਾ ਕਰਾ ਰਹੇ ਆ, ਤਰਨਤਾਰਨ ਸਾਹਿਬ ਵਾਲੇ। ਆਓ ਵਣ ਦੇ ਦਰਸ਼ਨ ਕਰੀਏ ਪਹਿਲਾਂ। ਆਓ ਤੁਹਾਨੂੰ ਵਣ ਦੇ ਦਰਸ਼ਨ ਕਰੀਏ, ਜਿਹਦੇ ਤੋਂ ਤੰਬੂ ਸਾਹਿਬ ਨਾਮ ਪਿਆ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਿਰਾਜੇ ਸਨ। ਤੇ ਉਸ ਵਣ ਦੇ ਆਪਾਂ ਦਰਸ਼ਨ ਕਰੀਏ। ਅੱਜ ਵੀ ਉਹ ਪੁਰਾਤਨ ਵਣ ਦਾ ਦਰਖਤ ਇੱਥੇ ਮੌਜੂਦ ਹੈ। ਆਹ ਨਵੀਂ ਇਮਾਰਤ ਬਣ ਰਹੀ ਹੈ ਇੱਧਰ ਦਰਬਾਰ ਸਾਹਿਬ ਦੀ, ਕਾਰ ਸੇਵਾ ਵਾਲੇ ਮਹਾਂਪੁਰਖ ਤਰਨਤਾਰਨ ਸਾਹਿਬ ਵਾਲੇ ਕਰਵਾ ਰਹੇ ਆ। ਤਾਂ ਆਪ ਜੀ ਨੇ ਇਤਿਹਾਸ ਵੀ ਸੁਣ ਲਿਆ ਇੱਥੋਂ ਦੇ ਬਾਬਾ ਜੀ ਤੋਂ। ਤੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੂੰ ਸੰਸਾਰੀ ਜਿਹੜਾ ਹੈ 20 ਰੁਪਏ ਦੇ ਕੇ, ਉਸ ਵੇਲੇ ਕਰੋੜਾਂ ਦਾ ਇਹਦਾ ਮੁੱਲ ਸੀ, ਤਾਂ ਭੇਜਿਆ ਤਾਂ ਸੀ ਵੀ ਉਹ ਕੋਈ ਨਾ ਕੋਈ ਵੱਡਾ ਕਾਰ ਵਿਹਾਰ ਕਰਨਗੇ ਤੇ ਉਸ 20 ਦੇ 40 ਰੁਪਏ ਬਣਾਉਣਗੇ। ਗੁਰੂ ਸਾਹਿਬ ਨੇ ਸੱਚਾ ਸੌਦਾ 3 ਮਹੀਨੇ ਉੱਥੇ ਰਹਿ ਕੇ ਕੀਤਾ, ਭਾਵ 3 ਮਹੀਨੇ ਉਹਦਾ ਲੰਗਰ ਚਲਾਇਆ 20 ਰੁਪਈਆਂ ਦਾ, ਇਹ ਸੱਚਾ ਸੌਦਾ ਕੀਤਾ। ਤੇ ਉਹ 20 ਰੁਪਏ ਅੱਜ ਉਹ ਇੰਨੇ ਹੋ ਗਏ, ਇੰਨੇ ਵੱਧ ਗਏ ਕਿ ਅੱਜ ਤੱਕ ਉਹ ਮੁੱਕ ਨਹੀਂ ਰਹੇ। ਆਹ ਉਹ ਵਣ ਦਾ ਦਰਖਤ ਜੀ, ਉਹ ਵਣ ਦਾ ਦਰਖਤ ਜਿਹਨੂੰ ਤੰਬੂ ਸਾਹਿਬ ਕਿਹਾ ਜਾਂਦਾ ਹੈ, ਕਿਉਂਕਿ ਤੰਬੂ ਵਰਗਾ ਹੈ, ਬਹੁਤ ਵੱਡਾ। ਆਹ ਦੇਖੋ, ਪੁਰਾਣਾ ਥੱਲੇ ਜੜ ਇੱਕ ਹੀ ਹੈ, ਵਧਿਆ ਫੁੱਲਿਆ ਹੋਇਆ, ਉਹ ਤੋਂ ਅੱਗੇ ਦੀ ਅੱਗੇ ਕਿੰਨੇ ਖੁੱਲ੍ਹੇ ਥਾਂ ਦੇ ਵਿੱਚ ਇਹ ਮੌਜੂਦ ਹੈ। ਇਹਦੇ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਤੰਬੂ ਸਾਹਿਬ, ਕਿਉਂਕਿ ਤੰਬੂ ਵਰਗਾ ਇਹ। ਆਹ ਸੰਗਤਾਂ ਵਿੱਚ ਬਹਿ ਕੇ ਫੋਟੋ ਲਵਾ ਰਹੀਆਂ, ਕਿਉਂਕਿ ਤੰਬੂ ਵਰਗਾ ਹੋਣ ਕਰਕੇ ਚਾਰੇ ਪਾਸਿਓਂ ਫੈਲ ਕੇ ਉੱਪਰ ਆਇਆ ਹੋਇਆ, ਤੰਬੂ ਵਰਗਾ ਬਣਿਆ ਤੇ ਸੰਗਤਾਂ ਫੋਟੋ ਲਵਾ ਰਹੀਆਂ ਨੇ। ਤਾਂ ਇਹ ਉਹ ਵਣ ਦਾ ਦਰਖਤ ਜਿਹਦੇ ਥੱਲੇ ਗੁਰੂ ਨਾਨਕ ਸਾਹਿਬ ਜੀ ਬਿਰਾਜੇ ਸਨ ਤੇ ਅੱਜ ਸੰਗਤਾਂ ਉੱਥੇ ਬਹਿ ਕੇ ਨਿੱਘ ਲੈ ਰਹੀਆਂ ਉਸ ਗੁਰੂ ਨਾਨਕ ਸਾਹਿਬ ਦੀ ਕਿਰਪਾ ਦਾ। ਅੱਜ ਵੀ ਉੱਥੇ ਨਾ ਨਿੱਘ ਆ ਰਿਹਾ, ਆਪਣਾਪਣ ਲੱਗ ਰਿਹਾ ਵੀ ਅਸੀਂ ਆਪਣੇ ਅੱਜ ਅਸਲ ਪੇਕੇ ਘਰ ਪਹੁੰਚੇ ਹੋਏ ਹਾਂ, ਉਹ ਚੀਜ਼ ਲੱਗ ਰਹੀ ਹੈ। ਬਹੁਤ ਹੀ ਰਮਣੀਕ ਜਗ੍ਹਾ ਇਹ ਜਦੋਂ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਇਹ ਹੈ ਇੱਥੋਂ ਦਾ ਇਤਿਹਾਸ ਗੁਰਦੁਆਰਾ ਤੰਬੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।